ਹਾਂਜੀ, ਅੱਜ ਤੁਸੀਂ ਪਹੁੰਚੇ ਹੋ ਹੀਰਾ ਮਹਿਲ ਨਾਭਾ ਵਿਖੇ ਜਿੱਥੇ ਕਿ ਮਹਾਰਾਜਾ ਸਾਹਿਬ ਦੀ ਦਸਤਾਰਬੰਦੀ ਹੋਈ ਹੈ।
ਜੀ,
ਕੀ ਕਹਿਣਾ ਚਾਹੋਗੇ?
ਅੱਜ ਮੈਂ ਕਹਿਣਾ, ਮਤਲਬ ਸ਼ਬਦ ਨਹੀਂ ਹੈਗੇ ਆਪਣੇ ਕੋਲ ਕਹਿਣ ਲਈ, ਕਿਉਂਕਿ 124 ਸਾਲਾਂ ਬਾਅਦ ਅੱਜ ਉਹ ਭਾਗਾਂ ਵਾਲੀ ਘੜੀ ਆਈ ਆ, ਜਿਸ ਘੜੀ ਦਾ ਆਪਾਂ ਇੰਤਜ਼ਾਰ ਕਰਦੇ ਸੀ ਵੀ ਕੋਈ ਇਹੋ ਜਿਹਾ ਰਾਜ ਆਵੇ, ਕੋਈ ਇਹੋ ਜਿਹਾ ਰਾਜਾ ਦੁਬਾਰਾ ਪੰਜਾਬ ਦੇ ਵਿੱਚ ਕੰਮ ਸ਼ੁਰੂ ਕਰੇ ਵੀ ਜਿਹਦੇ ਨਾਲ ਸਾਡਾ ਉਹ ਜਿਹੜਾ ਪੰਜਾਬ, ਜਿਹਦੇ ਸੁਪਨੇ ਅਸੀਂ ਪਿਛਲੇ ਅਰਦਾਸਾਂ ਦੇ ਵਿੱਚ ਅਸੀਂ ਸ਼ਾਮਲ ਕਰਦੇ ਹਾਂ ਵੀ ਰਾਜ ਕਰੇਗਾ ਖਾਲਸਾ, ਵੀ ਉਹ ਰਾਜ ਦੀ ਕਿਤੇ ਨਾ ਕਿਤੇ ਸ਼ੁਰੂਆਤ ਹੋਵੇ। ਅੱਜ ਮਹਿਸੂਸ ਵੀ ਹੋ ਰਿਹਾ ਕਿਉਂਕਿ ਇੱਕ ਉਸ ਕੁੰਵਰ ਅਭੀ ਉਦੇ ਪ੍ਰਤਾਪ ਸਿੰਘ ਅੱਜ ਦੁਬਾਰਾ ਵਾਪਸ ਆਏ ਨੇ। ਉਹਨੇ ਬਚਪਨ ਤੋਂ ਇੱਕ ਸੁਪਨਾ ਸੀਗਾ ਕਿ ਮੈਂ ਵਾਪਸ ਜਾਣਾ ਮਹਿਲ। ਹੌਲੀ ਹੌਲੀ ਕਰਦੇ ਅੱਜ 5-6 ਸਾਲਾਂ ਦੇ ਵਿੱਚ ਪੂਰੀਆਂ ਤਿਆਰੀਆਂ ਕੰਪਲੀਟ ਕੀਤੀਆਂ ਗਈਆਂ ਤੇ ਅੱਜ ਉਹਨਾਂ ਦੀ ਇੱਕ ਦਸਤਾਰਬੰਦੀ ਵੀ ਹੋਈ ਆ। ਔਰ ਇਸ ਦੇ ਵਿੱਚ ਇੰਨਾ ਕੁ ਆਨੰਦ ਮਹਿਸੂਸ ਹੋ ਰਿਹਾ, ਅੱਜ ਤਾਂ ਆਪਣੇ ਆਪ 'ਚ ਫਖਰ ਜਿਹਾ ਮਹਿਸੂਸ ਕਰ ਰਿਹਾ ਵੀ ਉਸ ਘੜੀ ਦੇ ਵਿੱਚ ਮੈਂ ਇੱਥੇ ਮੌਜੂਦ ਹਾਂ, ਮੈਂ ਖੜ੍ਹਾ ਉਸ ਘੜੀ ਦੇ ਵਿੱਚ ਜਦੋਂ ਉਹਨਾਂ ਦਾ ਇੱਥੇ ਦਸਤਾਰਬੰਦੀ ਹੋਈ ਆ, ਜਦੋਂ ਪੂਰੀਆਂ ਸਿੱਖ ਕੌਮ ਜਿੰਨੀਆਂ ਵੀ ਜਥੇਬੰਦੀਆਂ ਨੇ, ਜਿੰਨੀਆਂ ਵੀ ਇੱਥੇ ਸੰਪਰਦਾਇ ਨੇ, ਸਾਰੀਆਂ ਦੀਆਂ ਸਾਰੀਆਂ ਅਸੀਸਾਂ ਦੇਣ ਆਈਆਂ ਹੋਣ। ਉਹ ਇਹ ਇਤਿਹਾਸਕ ਦਿਨ ਆ। ਇਹ ਅੱਜ ਇਹ ਨਾ ਅੱਜ ਤੋਂ 10 ਸਾਲ ਪਹਿਲਾਂ ਤੇ ਨਾ ਅੱਜ ਤੋਂ 10 ਸਾਲ ਬਾਅਦ ਕਿਸੇ ਬੱਚੇ ਦੇ ਮੱਥੇ ਲੱਗਣਾ। ਇਹ ਤਾਂ ਅੱਜ ਆਪਾਂ ਭਾਗਾਂ ਵਾਲੇ ਆ ਜਿਹੜੇ ਵਿੱਚ ਮੌਜੂਦ ਖੜ੍ਹੇ ਆ, ਜਿਨ੍ਹਾਂ ਨੂੰ ਇਹ ਮੌਕਾ ਮਿਲ ਰਿਹਾ ਔਰ ਸਾਨੂੰ ਪੰਜਾਬ ਦਾ ਇੱਕ ਵਾਰੀ ਫਿਰ ਜੀ ਭਵਿੱਖ ਜਿਹੜਾ ਸੁਨਹਿਰੀ ਭਵਿੱਖ ਆ, ਉਹ ਦਿਖਾਈ ਦੇ ਰਿਹਾ। ਔਰ ਅਸੀਂ ਆਸ ਕਰਦੇ ਹਾਂ, ਕਾਮਨਾ ਕਰਦੇ ਹਾਂ, ਜੋ ਅਰਦਾਸ ਦੇ ਵਿੱਚ ਅਸੀਂ ਕਹਿੰਦੇ ਸੀ ਉਹ ਪੂਰਨ ਜਲਦੀ ਹੋਵੇ, ਇਹੀ ਅਸੀਂ ਆਸ ਕਰਾਂਗੇ। ਧੰਨਵਾਦ।
ਪੰਜਾਬੀ ਕਲਚਰ 'ਚ ਅੱਜ ਆਏ ਹੋ, ਪੱਗ ਬੰਨ੍ਹੀ ਆ, ਜਿਵੇਂ ਆਪਾਂ ਪੁਰਾਣੇ ਰਿਵਾਜ 'ਚ ਪੱਗ ਬੰਨ੍ਹਦੇ ਸੀ, ਕੁੜਤਾ ਚਾਦਰਾ ਪਾਇਆ ਹੋਇਆ, ਪ੍ਰੋਪਰ ਗੱਲ ਕਰੀਏ ਤੇ ਆਮ ਕਿਸੇ ਨੂੰ ਪਤਾ ਨਹੀਂ ਲੱਗਿਆ ਹੋਣਾ ਵੀ ਮਹਿਲ ਦੇ ਵਿੱਚ ਕੌਣ ਆਇਆ ਹੈ। ਆਪਣਾ ਨਾਂ ਵੀ ਦੱਸ ਕੇ ਜਾਓ, ਕਿੰਨੀਆਂ ਫਿਲਮਾਂ ਆਈਆਂ।
ਬਿਲਕੁਲ ਜੀ, ਮੇਰਾ ਨਾਮ
ਥੋੜ੍ਹੀ ਜਿਹੀ ਵਿਸਤਾਰਪੂਰਵਕ ਜਾਣਕਾਰੀ ਦੇ ਕੇ ਜਾਓ।
ਜੀ, ਜੀ।
ਕੀ ਨਾਮ ਹੈ ਤੁਹਾਡਾ?
ਸ਼ਖਸੀਅਤ ਸੀ, ਕੀ ਸੀ?
ਹਾਂਜੀ, ਹਾਂਜੀ, ਮੇਰਾ ਨਾਮ ਕੁਲਵੀਰ ਸਿੰਘ ਮੁਸ਼ਕਾਬਾਦ ਆ। ਮੈਂ ਪੰਜਾਬੀ ਫਿਲਮੀ ਅਦਾਕਾਰ ਹਾਂ ਤੇ ਹੁਣ ਤੱਕ ਤਕਰੀਬਨ ਲਗਭਗ 60 ਦੇ ਨੇੜੇ ਤੇੜੇ ਮੇਰੀਆਂ ਪੰਜਾਬੀ ਫਿਲਮਾਂ ਆਈਆਂ ਨੇ ਔਰ 200-300 ਦੇ ਕਰੀਬ 'ਚ ਮੈਂ ਗਾਣਿਆਂ ਦੇ ਵਿੱਚ, ਵੀਡੀਓ ਐਲਬਮ 'ਚ ਕੰਮ ਕੀਤਾ। ਅੱਠ ਕੁ ਫਿਲਮਾਂ ਮੇਰੀਆਂ ਹਿੰਦੀ ਦੇ ਵਿੱਚ ਵੀ ਆਈਆਂ ਨੇ। ਤੇ ਅੱਜ ਜਿਹੜੇ ਪਹਿਰਾਵੇ ਦੀ ਗੱਲ ਹੈ, ਇਹ ਹਮੇਸ਼ਾ ਮੈਂ ਪਾ ਕੇ ਰੱਖਦਾ, ਮੈਨੂੰ ਮਾਣ ਮਹਿਸੂਸ ਹੁੰਦਾ ਕਿ ਮੈਂ ਪੰਜਾਬ ਦਾ ਜਾਇਆ ਤੇ ਪੰਜਾਬ ਦੀ ਜਿਹੜੀ ਆਨ ਬਾਨ ਸ਼ਾਨ, ਕੁੜਤਾ ਚਾਦਰਾ ਲਾਉਣਾ ਤੇ ਟੌਰੇ ਵਾਲੀ ਪੱਗ ਬੰਨ੍ਹਣੀ, ਕੱਢਵੀਂ ਜੁੱਤੀ ਪਾਉਣੀ, ਇਹ ਮੈਨੂੰ ਚੰਗਾ ਲੱਗਦਾ ਹੈਗਾ। ਤੇ ਜਿੱਥੇ ਤੱਕ ਸਿੱਧੂ ਮੂਸੇਵਾਲੇ ਦੇ ਮੂਸਾ ਜੱਟ ਫਿਲਮ ਜਦੋਂ ਮੈਂ ਉਹਦੇ ਨਾਲ ਕੀਤੀ ਸੀਗੀ, ਉਹਦੇ ਫਾਦਰ ਦਾ ਰੋਲ ਅਦਾ ਕੀਤਾ ਸੀਗਾ, ਉਦੋਂ ਬੜਾ ਮੈਨੂੰ ਉਹਦੇ ਨਾਲ ਮਿਲਣ ਦਾ ਮੌਕਾ ਮਿਲਿਆ। ਇੱਕ ਚੰਗੀ ਰੂਹ, ਇੱਕ ਚੰਗੀ ਸ਼ਖਸੀਅਤ ਸੀਗੀ ਉਹ, ਕਿਉਂਕਿ ਸਟਾਰ ਤਾਂ ਉਹ ਸੀਗੇ ਸੀ, ਪਰ ਉਹਦੇ ਨਾਲ ਨਾਲ ਉਹ ਇੱਕ ਅੱਛੀ ਰੂਹ ਦਾ ਮਾਲਕ ਸੀ, ਇੱਕ ਚੰਗੇ ਸੁਭਾਅ ਦਾ ਮਾਲਕ ਸੀ। ਅਸੀਂ ਅਮਿਤਾਭ ਬੱਚਨ ਜਾਂ ਕਿਸੇ ਹੋਰ ਦੇ ਘਰਾਂ ਦੇ ਮੂਹਰੇ ਲੋਕਾਂ ਨੂੰ ਖੜ੍ਹੇ ਤਾਂ ਦੇਖਿਆ, ਸ਼ਾਹਰੁਖ ਖਾਨ ਦੇ ਘਰਾਂ ਦੇ ਮੂਹਰੇ, ਪਰ ਕੀ ਪੰਜਾਬੀ ਅਦਾਕਾਰ ਦੇ ਘਰ ਦੇ ਮੂਹਰੇ ਹਜ਼ਾਰਾਂ ਦੀ ਗਿਣਤੀ ਮੈਂ ਆਪ ਆਪਣੀ ਅੱਖੀਂ ਵੀ ਦੇਖੀ ਆ। ਮੈਂ ਉਹ ਦਿਨ ਮੇਰੇ ਯਾਦ ਵੀ ਆ ਜਦੋਂ ਉਹਦਾ ਜਨਮ ਦਿਨ ਸੀਗਾ ਤੇ ਉੱਥੇ 600-700 ਕੇਕ ਇੱਕ ਵਾਰ 'ਚ ਕਟਾਉਣ ਵਾਸਤੇ ਨੌਜਵਾਨ ਆਉਂਦੇ ਸੀਗੇ। ਦੇਖੋ, ਕਮਾਲ ਦੀ ਗੱਲ ਇਹ ਆ ਕਿ ਸ਼ਾਇਦ ਹੀ ਲੋਕ 1 ਜਾਂ 2 ਸਾਲਾਂ ਦੇ ਵਿੱਚ ਵਿੱਚ ਕਿਸੇ ਬੰਦੇ ਨੂੰ ਭੁੱਲ ਜਾਂਦੇ ਨੇ, ਪਰ ਅੱਜ ਵੀ ਉਹਦੀ ਹਵੇਲੀ ਦੇ ਉੱਤੇ ਲੋਕ ਸਪੈਸ਼ਲ ਮੱਥਾ ਟੇਕਣ ਜਾਂਦੇ ਨੇ, ਉਹਦੀ ਬੁੱਤ ਦੇ ਮੱਥਾ ਟੇਕਣ ਜਾਂਦੇ ਨੇ, ਉਹਦੀ ਹਵੇਲੀ ਦੇ ਦਰਸ਼ਨ ਕਰਨ ਜਾਂਦੇ ਨੇ ਔਰ ਉਹਦੇ ਗੀਤ ਚੱਲ ਰਹੇ ਨੇ। ਆਹ ਹੁਣ ਜਿਹੜਾ ਨਵਾਂ ਗਾਣਾ ਆ ਕੇ ਗਿਆ ਭਰੋਟਾ, ਇਹ ਗਾਣੇ ਨੇ ਜੋ ਮੀਲ ਪੱਥਰ ਸਾਬਤ ਕੀਤਾ। ਔਰ ਉਸ ਤੋਂ ਬਿਨਾਂ ਜਿਹੜੀ AI ਰਾਹੀਂ ਟੈਕਨੋਲੋਜੀ ਦੇ ਨਾਲ ਪਹਿਲਾ ਸਿੰਗਰ ਆ ਜੋ ਸਟੇਜ ਦੇ ਉੱਤੇ <coughs> ਗਾਉਣ ਵੀ ਲੱਗ ਗਿਆ, ਤਾਂ ਇਹਦਾ ਮਤਲਬ ਉਹਦੀ ਜਿਹੜੀ ਕਾਮਯਾਬੀ ਸੀ ਉਹ ਕਿੱਥੇ ਤੱਕ ਬੋਲਦੀ ਹੈ, ਇਹ ਆਪਾਂ ਦੇਖਣਾ ਹੀ ਆ। ਪਰ ਮੈਨੂੰ ਇੱਕ ਨਿੱਜੀ ਕਾਮਯਾਬੀ ਦੇ ਬਾਰੇ ਜੇ, ਕਿਉਂਕਿ ਮੈਂ ਪਾਕਿਸਤਾਨ ਦੇ ਵਿੱਚ ਦੋ ਤਿੰਨ ਵਾਰ ਵਿਜ਼ਿਟ ਕਰਨ ਦਾ ਮੌਕਾ ਮਿਲਿਆ, ਉੱਥੇ 99% ਲੋਕ ਜਿਹੜੇ ਉਹਦੇ ਫੈਨ ਸੀਗੇ, ਉਹਨਾਂ ਲੋਕਾਂ ਨੂੰ ਵੀ ਮਿਲਣ ਦਾ ਮੌਕਾ ਮਿਲਿਆ, ਕਿਉਂਕਿ ਮੇਰਾ ਸਿਰਫ ਉਸ ਫਿਲਮ ਦੇ ਵਿੱਚ ਕੰਮ ਕਰਨਾ ਤੇ ਨਾਲ ਦੀ ਨਾਲ ਮੂਸੇ ਵਾਲੇ ਨੂੰ ਮਿਲਣਾ ਲੋਕਾਂ ਲਈ ਬਹੁਤ ਵੱਡੀ ਗੱਲ ਸੀ ਕਿ ਇਹਨੇ ਕਿਸੇ ਉਹਨੂੰ ਟੱਚ ਕੀਤਾ ਹੋਊਗਾ। ਉਹ ਮੇਰੇ ਹੱਥ ਨੂੰ ਟੱਚ ਕਰਕੇ ਪਾਕਿਸਤਾਨ ਦੇ ਇੰਨੇ ਫੈਨ ਲੋਕ ਸੀਗੇ ਕਿ ਉਹ ਮੇਰੇ ਹੱਥ ਨੂੰ ਟੱਚ ਕਰਕੇ ਹੀ ਮਾਣ ਮਹਿਸੂਸ ਕਰਦੇ ਸੀ ਕਿ ਜੇ ਇਹ ਬੰਦਾ ਉਹ ਆ ਜਿਹਨੇ ਉਹਨੂੰ ਟੱਚ ਕੀਤਾ ਹੋਇਆ, ਤੇ ਜੇ ਅਸੀਂ ਇਹਨੂੰ ਟੱਚ ਕਰ ਲਿਆ ਤਾਂ ਇਹ ਸਮਝ ਲਾਂਗੇ ਵੀ ਅਸੀਂ ਸਿੱਧੂ ਮੂਸੇਵਾਲੇ ਨੂੰ ਟੱਚ ਕੀਤਾ। ਇਸ ਤਰੀਕੇ ਦੀ ਜਿਹੜੀ ਪਬਲਿਸਿਟੀ ਆ, ਉਹ ਕਿਸੇ ਨੂੰ ਹੋਰ ਨੂੰ ਨਹੀਂ ਮਿਲੀ ਅਜੇ ਤੱਕ।
ਅਗਲੀ ਕਿਹੜੀ ਫਿਲਮ ਆ ਰਹੀ ਹੈ ਬਹੁਤ ਜਲਦ ਤੁਹਾਡੀ?
ਮੇਰੀ ਇੱਕ ਬੰਬ ਫਿਲਮ ਆ ਰਹੀ ਹੈ ਜੀ ਹੁਣ ਨਵੀਂ, ਤੇ ਇੱਕ ਨਵੀਂ ਮੇਰੀ ਵੈਬ ਸੀਰੀਜ਼ ਸ਼ੁਰੂ ਹੋਣ ਜਾ ਰਹੀ ਆ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਦੇ ਉੱਤੇ, ਗੁਰੂ ਰਾਮਦਾਸ ਜੀ ਦੇ ਉੱਪਰ, ਜਿਹੜੀ ਕਿ ਉਸ ਦੀ ਕਿਰਪਾ ਵੈਬ ਸੀਰੀਜ਼ ਆ, ਉਹ ਬਹੁਤ ਜਲਦ ਦਰਸ਼ਕਾਂ ਨੂੰ ਦੇਖਣ ਨੂੰ ਮਿਲੂਗੀ। ਇਹ ਮੈਂ ਸ਼ਾਇਦ ਪਹਿਲੀ ਵਾਰੀ ਅਨਾਉਂਸ ਤੁਹਾਡੇ ਕੈਮਰੇ ਦੇ ਮੂਹਰੇ ਹੀ ਕਰ ਰਿਹਾ ਕਿ ਉਹ ਵੈਬ ਸੀਰੀਜ਼ ਆ ਬਹੁਤ ਜਲਦੀ ਆਪਾਂ ਚੜ੍ਹਦੀ ਕਲਾ ਟਾਈਮ ਟੀਵੀ ਦੇ ਉੱਤੇ ਵੀ ਦੇਖਾਂਗੇ ਔਰ ਨਾਲ ਨਾਲ ਮੇਰੇ YouTube Kulveer Singh ਮੁਸ਼ਕਾਬਾਦ ਦੇ ਉੱਤੇ ਵੀ ਦੇਖੇਂਗੇ।
ਅੱਜ ਕੁੜਤਾ ਚਾਦਰਾ ਪਾ ਕੇ ਆਏ ਹੋ, ਪੁਰਾਤਨ ਜਿਵੇਂ ਮਹਿਲ 'ਚ ਵੀ ਅੱਜ ਦਸਤਾਰਬੰਦੀ ਹੋਈ ਹੈ, ਤਾਂ ਜਿੰਨੀ ਤਰੱਕੀ ਕਰ ਗਈ ਦੁਨੀਆ, ਤਾਂ ਕਿਤੇ ਕਹਿੰਦੇ ਵੀ ਇੰਗਲਿਸ਼ ਨੂੰ ਜ਼ਿਆਦਾ ਪਿਆਰ ਦਿੱਤਾ ਜਾਂਦਾ, ਪਰ ਤੁਸੀਂ ਆਪਣੀ ਪੰਜਾਬੀ ਮਾਂ ਬੋਲੀ ਡਰੈਸ 'ਚ ਹੋ।
ਜੀ ਦੇਖੋ, ਜਿਵੇਂ ਅੱਜ ਕੁੰਵਰ ਅਭੀ ਪ੍ਰਤਾਪ ਸਿੰਘ ਜੀ ਆਪਣੇ ਇੱਕ ਡਰੈਸ ਬਾਣੇ ਦੇ ਵਿੱਚ ਨੇ ਰਾਜਕੁਮਾਰਾਂ ਵਾਲੇ 'ਚ, ਤੇ ਮੈਂ ਵੀ ਆਪਣੇ ਪੰਜਾਬੀ ਬਾਣੇ ਦੇ ਵਿੱਚ ਆ, ਉਸ ਬਾਣੇ ਦੇ ਵਿੱਚ ਆ ਜਿਹਦੇ ਵਿੱਚ ਹਰ ਬੰਦਾ ਰਾਜਕੁਮਾਰ ਲੱਗਦਾ, ਹਰ ਬੰਦਾ ਇੱਕ ਮਤਲਬ ਪਤਾ ਲੱਗਦਾ ਵੀ ਪੰਜਾਬ ਦਾ ਜੁੱਸਾ, ਪੰਜਾਬ ਦੀ ਵਿਰਾਸਤ ਆ ਜਿਹੜੀ ਉਹ ਪਾਉਂਦਾ। ਜਦੋਂ ਮੈਂ ਲੋਕਾਂ 'ਚ ਘੁੰਮਦਾ, ਇੱਥੇ ਲੋਕ ਕੋਟ ਪਾਈ ਫਿਰਦੇ ਨੇ, ਲੋਕ ਪੈਂਟਾਂ ਪਾਈ ਫਿਰਦੇ ਨੇ, ਲੋਕ ਕੁੜਤਾ ਪਜਾਮਾ ਪਾਈ ਫਿਰਦੇ ਨੇ, ਤਾਂ ਮੈਨੂੰ ਉਮੀਦ ਆ ਵੀ ਇੱਕ ਜਾਂ ਦੋ ਚਿਹਰੇ ਅਸੀਂ ਇੱਥੇ ਹੋਵਾਂਗੇ ਇਸ ਪੂਰੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਕੁੜਤੇ ਚਾਦਰੇ ਵਿੱਚ ਤੁਹਾਨੂੰ ਦਿਖਾਈ ਦਿੱਤੇ ਹੋਣਗੇ। ਵੈਸੇ ਤਾਂ ਮੈਨੂੰ ਕੋਈ ਦਿਖਾਈ ਨਹੀਂ ਦਿੱਤਾ, ਸ਼ਾਇਦ ਹੋ ਸਕਦਾ ਕੋਈ ਇੱਕ ਅੱਧਾ ਹੋਰ ਵੀ ਸਾਡੇ ਬਜ਼ੁਰਗ ਕੋਈ ਫਿਰਦਾ ਹੋਵੇ ਵੀ ਇਹਦੇ ਵਿੱਚ ਪਾ ਕੇ, ਕਿਉਂਕਿ ਬੜਾ ਇਕੱਠ ਆਪਾਂ ਨੂੰ ਨਹੀਂ ਪਤਾ ਲੱਗਦਾ। ਪਰ ਮੈਨੂੰ ਇਹ ਮਾਣ ਮਹਿਸੂਸ ਹੁੰਦਾ, ਮੈਂ ਹਜ਼ਾਰਾਂ ਦੇ ਵਿੱਚੋਂ ਇਕੱਲਾ ਦਿਖਾਈ ਦਿੰਦਾ, ਜਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਕਿ ਮੇਰਾ ਸਿੱਖ ਆ ਜਿਹੜਾ ਹਜ਼ਾਰਾਂ ਚੋਂ ਇੱਕ ਦਿਖੂਗਾ, ਤੇ ਹੁਣ ਮੈਂ ਪੰਜਾਬੀ ਹਾਂ ਜਿਹੜਾ ਮੈਂ ਹਜ਼ਾਰਾਂ ਦੇ ਵਿੱਚੋਂ ਸੱਚੀ ਇਕੱਲਾ ਦਿਖਾਈ ਦਿੰਦਾ। ਸੋ ਨਿਹਾਲ, ਸਤਿ ਸ੍ਰੀ ਅਕਾਲ।